ਮੈਂ ਉਹਨਾਂ ਦੀ ਮਾਫੀ ਦਾ ਸਵਾਗਤ ਕਰਦਾ। ਕਈ ਵਾਰੀ ਹੁੰਦਾ ਨਾ ਕਿ ਬੱਚਾ ਹਮੇਸ਼ਾ ਹਰ ਕਦਮ ਤੇ ਹਰ ਚੀਜ਼ ਤੇ ਲੇਟ ਹੋ ਜਾਂਦਾ ਹੈ। ਕਈ ਸਾਲਾਂ ਬਾਅਦ ਜਦੋਂ ਅਕਾਲੀ ਦਲ, ਕਾਂਗਰਸ ਤੇ ਆਮ ਲੋਕ ਤੇ ਜਥੇਬੰਦੀਆਂ ਤੇ ਸੰਤ ਮਹਾਤਮਾ ਜਿਹੜਾ ਸੰਤ ਸਮਾਜ ਸੀ ਉਹ ਕਹਿੰਦਾ ਸੀ ਵੀ ਇਹ ਗੁਨਾ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਨੇ ਕੀਤਾ ਹੈ। ਔਰ ਬਹੁਤ ਸਾਰੇ ਲੋਕ ਅਕਾਲੀ ਦਲ ਛੱਡ ਵੀ ਗਏ ਸੀ ਕੋਈ ਨਾ ਕਿਸੇ ਨੇ رائے ਦਿੱਤੀ ਵੀ ਪਹਿਲਾਂ ਤੂੰ ਆਪਦੇ ਉਸ ਗੁਨਾਹ ਦੀ ਕਮ ਸਿਕਮ ਮਾਫੀ ਮੰਗ ਫਿਰ ਅਸੀਂ ਸੋਚ ਸਕਦੇ ਹਾਂ ਕਿ ਤੇਰੇ ਨਾਲ ਖੜੇ ਹੋਣ ਦਾ ਜਾਂ ਨਹੀਂ ਹੋਣ ਦਾ ਮੈਂ ਉਹਨਾਂ ਦੀ ਮਾਫੀ ਦਾ ਸਵਾਗਤ ਕਰਦਾ ਹਾਂ لیکن ਕਈ ਵਾਰੀ ਹੁੰਦਾ ਨਾ ਕਿ ਬੱਚਾ ਹਮੇਸ਼ਾ ਹਰ ਕਦਮ ਤੇ ਹਰ ਚੀਜ਼ ਤੇ ਲੇਟ ਹੋ ਜਾਂਦਾ ਹੈ ਕਈ ਸਾਲਾਂ ਬਾਅਦ ਜਦੋਂ ਅਕਾਲੀ ਦਲ ਕਾਂਗਰਸ ਤੇ ਆਮ ਲੋਕ ਤੇ ਜਥੇਬੰਦੀਆਂ ਤੇ ਸੰਤ ਮਹਾਤਮਾ ਜਿਹੜਾ ਸੰਤ ਸਮਾਜ ਸੀ ਉਹ ਕਹਿੰਦਾ ਸੀ ਵੀ ਇਹ ਗੁਨਾ ਸੁਖਵੀਰ ਸਿੰਘ ਬਾਦਲ ਨੇ ਅਕਾਲੀ ਦਲ ਨੇ ਕੀਤਾ ਹੈ ਔਰ ਬਹੁਤ ਸਾਰੇ ਲੋਕ ਅਕਾਲੀ ਦਲ ਛੱਡ ਵੀ ਗਏ ਸੀ ਹੋਣ ਕਿਸੇ ਨੇ رائے ਦਿੱਤੀ ਵੀ ਪਹਿਲਾਂ ਤੂੰ ਆਪ ਦੇ ਉਸ ਗੁਨਾਹ ਦੀ ਕਮ ਸੇ ਕਮ ਮਾਫੀ ਮੰਗ ਫੇਰ ਅਸੀਂ ਸੋਚ ਸਕਦੇ ਹਾਂ ਕਿ ਤੇਰੇ ਨਾਲ ਖੜੇ ਹੋਣ ਦਾ ਜਾਂ ਨਹੀਂ ਹੋਣ ਦਾ ਜਿਹੜੀਆਂ ਗੱਲਾਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਕਿ ਬਗਰਾੜੀ ਦੇ ਝੂਠੇ ਦੋਸ਼ ਸਾਡੇ ਤੇ ਲਾਏ ਜਾ ਰਹੇ ਨੇ ਅਸੀਂ ਕੁਝ ਨਹੀਂ ਕੀਤਾ ਵਾਰ-ਵਾਰ ਉਹ ਕਹਿੰਦੇ ਕਿ ਸਾਹਮਣੇ ਆ ਜਾਏਗਾ ਸਭ ਕੁਝ ਕਈ ਵਾਰੀ ਹਰਸਿਮਰਤ ਜੀ ਨੇ ਕਿਹਾ ਕਿ ਇਹ ਉਹਨਾਂ ਨੇ ਕਿਹਾ ਕਿ ਚਲੋ ਆਪ ਦਾ ਆਪ ਦਾ ਜੰਤਰ ਮੰਤਰ ਤੰਤਰ ਲਾ ਕੇ ਕਈ ਵਾਰੀ ਉਹਨਾਂ ਨੂੰ ਕੋਟਾ ਚੋਂ ਵੀ ਰੀਲੀਫ ਮਿਲ ਗਿਆ ਔਰ ਤੁਸੀਂ ਦੇਖਿਆ ਉਹਨਾਂ ਨੇ ਚੀਖ ਚੀਖ ਕੇ ਲੋਕ ਇਹ ਕਹਿ ਰਹੇ ਸੀ ਸਾਨੂੰ ਬਗਰਾੜੀ ਦਾ ਇਨਸਾਫ ਹੋਣਾ ਚਾਹੀਦਾ ਇਹ ਕਹਿ ਰਹੇ ਸੀ ਇਹ ਗਲਤ ਹੈ ਅਸੀਂ ਕੁਝ ਕੀਤਾ ਹੀ ਨਹੀਂ ਹੈ ਇਹ ਸਾਡੇ ਨਾਲ ਰਾਜਨੀਤਿਕ ਪਾਰਟੀਆਂ ਧੱਕਾ ਕਰ ਰਹੀਆਂ ਨੇ ਇਹ ਕਾਂਗਰਸ ਧੱਕਾ ਕਰ ਰਹੀ ਹੈ ਵਾਰ-ਵਾਰ ਸਾਡੇ ਨਾਲ ਆਮ ਆਦਮੀ ਪਾਰਟੀ ਜਾਂ ਦੂਜੀਆਂ ਪਾਰਟੀਆਂ ਧੱਕਾ ਕਰ ਰਹੀਆਂ ਕਮ ਸੇ ਕਮ ਕਈ ਸਾਲਾਂ ਬਾਅਦ ਦੋ ਗੁਣਾ ਕਰ ਲੈਣਾ ਸੁਬੀਤ ਸਿੰਘ ਬਾਦਲ ਹੋਰਾਂ ਨੇ ਪਹਿਲਾ ਗੁਨਾ ਤਾਂ ਤੁਸੀਂ ਬਹੁਤ ਵੱਡਾ ਅਪਰਾਧ ਕੀਤਾ। ਕੋਈ ਮਾਫੀ ਮੈਂ ਤਾਂ ਦੇ ਨਹੀਂ ਸਕਦਾ। ਨਾ ਕੋਈ ਵਿਅਕਤੀ ਵਿਸ਼ੇਸ਼ ਦੇ ਸਕਦਾ ਜੋ ਗੁਰੂ ਦੀ ਬੇਅਦਬੀ ਹੈ ਜਿਹੜਾ ਗੁਰੂ ਸਰਬੋੱਚ ਹੈ ਜੀਰੇ ਕਰਕੇ ਅਸੀਂ ਇਸ ਦੁਨੀਆ ਤੇ ਤੁਰੇ ਫਿਰਦੇ ਹਾਂ। ਪਹਿਲਾ ਤਾਂ ਉਹ ਗੁਨਾਹ ਕੀਤਾ ਕੋਹਰ ਗੁਨਾਹ। ਗੁਨਾਹਾਂ ਦੀ ਮਾਫੀ ਹੁੰਦੀ ਹੈ ਕਿਸੇ ਕੋਈ ਗਨਾਹ ਦੀ। ਕੋਹਰ ਗੁਨਾਹ ਕਰ ਲਿਆ ਤੁਸੀਂ ਕਿਸ ਤਰ੍ਹਾਂ 200 ਤੋਂ ਵੱਧ ਵੱਧ ਬੇਅਦਬੀ ਹੋਈ ਤੇ ਫਿਰ ਗੁਰੂ ਦੇ ਸਿੱਖਾਂ ਨਾਲ ਜੋ ਹੋਈ ਕਤਲੇਆ ਮੂਏ ਸਾਰੀ ਦੁਨੀਆ ਜਾਣਦੀ ਹੈ ਦੂਜਾ ਅਪਰਾਧ ਇਹ ਕੀਤਾ ਤੁਸੀਂ ਕਈ ਸਾਲਾਂ ਤੋਂ ਬਾਅਦ ਲੋਕਾਂ ਨੂੰ ਇਹ ਕਿਹਾ ਵੀ ਹਾਂ ਮੇਰੇ ਤੋਂ ਗੁਨਾਹ ਹੋਇਆ ਹੈ ਕਈ ਸਾਲਾਂ ਬਾਅਦ ਕਬੂਲਿਆ ਚੰਗਾ ਹੁੰਦਾ ਕਿ ਗੁਨਾਹ ਕਰਕੇ ਵੇਲੇ ਨਾਲ ਹੀ ਕਬੂਲ ਲੈ ਜਾਂਦੇ ਇਸੇ ਮੈਂ ਕਹਿੰਦਾ ਹੈ ਕਿ ਸਹੀ ਸਮੇਂ ਤੇ ਸਹੀ ਵਕਤ ਤੇ ਕਿਸ ਸਮੇਂ ਕੀ ਬੋਲਣਾ ਹੈ ਕਿਸ ਜਗ੍ਹਾ ਤੇ ਕੀ ਬੋਲਣਾ ਇਹਰਾ ਅੰਦਾਜ਼ਾ ਇਹਨਾਂ ਲੋਕਾਂ ਨੂੰ ਹੋਣਾ ਚਾਹੀਦਾ ਹੈ ਇਵੇਂ ਹੀ ਇਹਨਾਂ ਨੇ ਉਹ ਜਦੋਂ ਕਾਲੇ ਕਾਨੂੰਨ ਹੋਏ ਸੀ ਖੇਤੀ ਕਾਲੇ ਕਾਨੂੰਨ ਆਏ ਹਰ ਸਿਮਰਤ ਕੋਰਜੀ ਨੇ ਕੈਬਨਿਟਸ ਸਾਈਨ ਕਰਤੇ ਕਾਰਨ ਤੋਂ ਬਾਅਦ ਇਹ ਲੋਕਾਂ ਨੂੰ ਇੱਥੇ تسਲੀ ਕਰਾਉਣ ਲੱਗ ਪਏ ਵੀ ਇਹ ਕਾਨੂੰਨਾਂ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਵੀ ਆਉਣਾ ਪਿਆ ਬਾਅਦ ਕਿ ਇਹ ਕਾਨੂੰਨ ਤੁਹਾਡੇ ਲਈ ਅੱਛੇ ਐ ਇਹਨਾਂ ਨਾਲ ਕੋਈ ਖਰਾਬੀ ਨਹੀਂ ਹੋਣ ਲੱਗੀ ਅਸੀਂ ਤੁਹਾਡੇ ਜ਼ਿੰਮੇਦਾਰ ਐ ਕਾਨੂੰਨਾਂ ਦੇ ਉਹ ਪੋਸਟਰ ਲਾ ਦਿੱਤੇਗੇ ਪਿੰਡਾਂ ਦੇ ਵਿੱਚ ਵੀ ਆ ਇਹਰੇ ਫਾਇਦੇ ਹੋਣਗੇ ਫਿਰ ਜਦੋਂ ਲੋਕਾਂ ਦਾ ਰੋਹ ਵੇਖਿਆ ਲੋਕਾਂ ਦਾ ਰੋਹ ਵੇਖਿਆ ਲੋਕ ਗੇਟ ਤੇ ਬੈਠ ਕੇ ਆਗੇ ਤੇ ਹਰਸਿਮਰਤ ਕੋਰਜੀ ਨੇ ਅਸਤੀਫਾ ਦੇਣਾ ਪਿਆ ਫਿਰ ਉਹਨਾਂ ਕਾਨੂੰਨਾਂ ਦੇ ਖਿਲਾਫ ਹੋ ਗਏ ਜਨਤਾ ਸਮਝ ਗਈ ਕਿ ਕਹਾਣੀ ਕੀ ਹੈ ਕਿਸੇ ਨੇ ਉਹਨਾਂ ਨੂੰ ਰਾਏ ਦਿੱਤੀ ਕਿ ਅਸਤੀਫਾ ਦੇ ਦੇਓਗੇ ਤਾਂ ਸ਼ਾਇਦ ਲੋਕ ਤੁਹਾਨੂੰ ਇਸ ਗੱਲ ਦੀ ਮਾਫੀ ਦੇ ਦੇਣ ਪਰ ਲੋਕਾਂ ਨੇ ਮਾਫੀ ਦਿੱਤੀ ਨਹੀਂ ਕਿਉਂਕਿ ਉਹ ਬਹੁਤ ਵੱਡਾ ਅਪਰਾਧ ਸੀਗਾ ਉਹ ਪੰਜਾਬ ਦੇ ਉਹਨਾਂ ਲੋਕਾਂ ਨਾਲ ਧੋਖਾ ਸੀ ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਗੱਦੀ ਤੇ ਬਿਠਾਇਆ ਤੇ ਹੁਣ ਵੀ ਮਾਫੀ ਜਿਹੜਾ ਉਂਝੇ ਵੇਲੇ ਨਾਲ ਉੱਥੇ ਅਸੀਂ ਦਿੰਦੇ ਤਾਂ ਚੰਗੀ ਗੱਲ ਸੀ ਹੁਣ ਇੱਕ ਵੇਲੇ ਦੀਆਂ ਜਿਹੜੀਆਂ ਨਾ ਉਹ ਟੱਕਰਾ ਹੁੰਦੀਆਂ ਚਨਾਬ ਪਰ ਚਲੋ ਕਮ ਸੇ ਕਾਮ ਹੁਣ ਸੁਖਬੀਰ ਸਿੰਘ ਬਾਦਲ ਇਹ ਨਹੀਂ ਕਹਿਣਗੇ ਕਿ ਮੇਰੇ ਨਾਲ ਕੋਈ ਸਿਆਸੀ ਬੰਦਾ ਜਾਂ ਕੋਈ ਰਾਜਨੀਤਿਕ ਪਾਰਟੀਆਂ ਸਾਡੇ ਤੇ ਗਲਤ ਇਲਜ਼ਾਮ ਲਾ ਰਹੀਆਂ ਤੇ ਉਹਨਾਂ ਨੇ ਆਪਦਾ ਗੁਨਾਹ ਕਈ ਸਾਲਾਂ ਬਾਅਦ ਕਬੂਲ ਲਿਆ ਕਿਸੇ ਨੂੰ ਕੁਝ ਕਹਿਤਾ ਕੋਈ ਗਲਤ ਕੰਮ ਕਰ ਲਿਆ ਕੋਈ ਕਰਪਸ਼ਨ ਕਰ ਲਈ ਕਿਸੇ ਨੇ ਹੋਰ ਕਰ ਲਿਆ ਇਹ ਬਹੁਤ ਵੱਡੀ ਗੱਲ ਹੈ ਇਹ ਤਾਂ ਇਹਦੇ ਤੇ ਮੈਂ ਕਿਵੇਂ ਕਹਿ ਸਕਦਾ ਹਾਂ ਕੀ ਮਾਫੀ ਜੋ ਇਹ ਅਪਰਾਧ ਹੈ ਇਹ ਇਹ ਤਾਂ ਉਸ ਗੁਰੂ ਨਾਲੀ ਬਲਕੇ ਤੋਖ ਹੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਹੋਇਆ ਕਿਵੇਂ ਹੋਇਆ ਉਹਨਾਂ ਨੇ ਆਪ ਕਿਹਾ ਵੀ ਬਾਦਲ ਸਾਹਿਬ ਚਾਹੁੰਦੇ ਸੀ ਮਰਨ ਤੋਂ ਪਹਿਲਾਂ ਵੀ ਮੇਰੇ ਨਾਲ ਕਈ ਵਾਰੀ ਗੱਲ ਕੀਤੀ ਉਹਨਾਂ ਨੇ ਇਹਦਾ ਮਤਲਬ ਬਾਦਲ ਸਾਹਿਬ ਨੂੰ ਵੀ ਵਿਚਾਰੇ ਨੂੰ ਸੱਚ ਬੁਲਾ ਦੇਣਾ ਚਾਹੀਦਾ ਸੀ ਜਾਣ ਤੋਂ ਪਹਿਲਾਂ ਪਹਿਲਾਂ ਕਿੱਡੀ ਵੱਡੀ ਗੱਲ ਹੈ ਤੁਹਾਨੂੰ 6 ਵਾਰ ਪੰਜਾਬ ਦਾ ਮੁੱਖ ਮੰਤਰੀ ਬਨਾਇਆ ਇਸ ਸਿੱਖੀ ਦੇ ਨਾਂ ਤੇ ਬਣੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਤੇ ਬਣੇ ਇਸ ਗੁਰੂ ਦੇ ਨਾਂ ਤੇ ਬਣੇ ਔਰ ਉਸੇ ਗੁਰੂ ਨਾਲ ਐਡਾ ਵੱਡਾ ਅਪਰਾਧ ਹਜੇ ਕਈਆਂ ਦੇ ਮਨ 'ਚ ਸ਼ੰਕਾ ਸੀਗੀ ਜਿਹੜੇ ਲੋਕ ਇਹਨਾਂ ਨਾਲ ਜੁੜੇ ਹੋਏ ਸਨ ਉਹਨਾਂ ਨੂੰ ਕਿਉਂਕਿ ਕਈ ਸਾਲਾਂ ਦੇ ਜੁੜੇ ਐ ਉਹਨਾਂ ਨੂੰ ਲੱਗਦਾ ਕਿ ਇਹ ਪਰਿਵਾਰ ਜਿਹੜਾ ਨੰਗੇ ਪੈਰੀ ਗੁਰਦੁਆਰਾ ਸਭ ਮੱਥਾ ਟੇਕਣ ਜਾਂਦਾ ਹੈ ਬੂਟ ਪਾਲਿਸ਼ ਕਰਦਾ ਹੈ ਇਹ ਕਿਦਾਂ ਅਪਰਾਧ ਕਰ ਸਕਦਾ ਹੈ ਇਹ ਕਿਚੜ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਸਿਟ ਰਹੇ ਐ ਪਰ ਅੱਜ ਉਹਨਾਂ ਨੂੰ ਵੀ ਇਹ ਜੱਜ ਗਏ ਤਾਂ ਹੁਣ ਆਉਣ ਵਾਲਾ ਸਮਾਂ ਦੱਸਿਆ ਉਹਨਾਂ ਨੂੰ ਵੀ ਇਹ ਲੱਗ ਗਿਆ ਕਿ ਅਪਰਾਧ ਤਾਂ ਕੀਤਾ ਸੀ ਇਹਦਾ ਮਤਲਬ ਇਹਦਾ ਮਤਲਬ ਇੰਨੇ ਸਾਲ ਸਟੇਜਾਂ ਤੇ ਚੜ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਝੂਠ ਬੋਲ ਰਿਹਾ ਬੋਲਦੇ ਰਿਹਾ ਅਕਾਲੀ ਦਲ ਆ ਦੇ ਅੱਜ ਨਾਲ ਵਾਲਾ ਸਾਥੀ ਸੋਚੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ ਕਿ ਇਹ ਅਪਰਾਧ ਤਾਂ ਕੀਤਾ ਸੀ ਤੇ ਜੇ ਅਪਰਾਧ ਇਹ ਕਰਕੇ ਗੁਰੂ ਨਾਲ ਅਪਰਾਧ ਹੋ ਸਕਦਾ ਤਾਂ ਸਾਡੇ ਨਾਲ ਕੀ ਹੋਏਗਾ ਇਹ ਤਾਂ ਆਉਣ ਵਾਲਾ ਸਮਾਂ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਤੱਕੇ ਖਾਣ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਮਾਨ ਸਰਕਾਰ ਤੁਹਾਡੇ ਦੁਆਰ